ਹਾਂਜੀ, ਅੱਜ ਆਪਾਂ ਤੁਹਾਨੂੰ ਆਪਣੇ ਗੋਬਰ ਗੈਸ ਦੀ ਵੀਡੀਓ ਦਿਖਾਉਣੇ ਆ। ਦੇਖੋ ਵੀ ਕਿੰਨਾ ਤੇਜ਼ ਚੱਲਦਾ। ਤੁਹਾਨੂੰ ਦੱਸਦੇ ਆ ਵੀ ਇਹਨੂੰ ਹਨਾ ਆਪਾਂ ਇਹਦੀ ਸਾਂਭ ਸੰਭਾਲ ਕਿਵੇਂ ਕਰਨੀ ਆ। ਦੇਖੋ, ਆਪਣੇ ਗੋਬਰ ਗੈਸ ਨੂੰ ਬਣੇ ਨੂੰ ਘੱਟੋ ਘੱਟ ਪੱਚੀ ਸਾਲ ਹੋ ਗਏ। ਤੇ ਇੱਕ ਤਾਂ ਤੁਸੀਂ ਜਦੋਂ ਹਨਾ ਆਪਾਂ ਇਹ ਗੋਬਰ ਘੋਲਣਾ ਗਾ, ਇਹ ਰੋ ਮਤਲਬ ਜਦੋਂ ਇਹਨੂੰ ਚਲਾਉਣ ਤੋਂ ਘੱਟੋ ਘੱਟ ਇੱਕ ਘੰਟਾ ਪਹਿਲਾਂ ਘੋਲਿਆ ਕਰੋ, ਉਹਦੇ ਬਾਅਦ ਇਹਨੂੰ ਘੰਟਾ ਖੜ੍ਹਾ ਕੇ ਰੱਖਿਆ ਕਰੋ ਅਤੇ ਫਿਰ ਇਹਨੂੰ ਮਤਲਬ ਚਲਾਇਆ ਕਰੋ, ਹੈ ਨਾ, ਗੋਬਰ ਘੋਲ ਕੇ। ਅਤੇ ਬਾਕੀ ਹੈ ਨਾ, ਜਦੋਂ ਸਰਦੀਆਂ ਦੇ ਵਿੱਚ ਜਿਹੜੀ ਇਹਦੀ ਟੋਪੀ ਹੁੰਦੀ ਆ, ਉਹਦੇ ਉੱਪਰ ਪਰਾਲੀ, ਜਿਵੇਂ ਕਿ ਪਰਾਲੀ ਰੱਖ ਦਿੰਦੇ ਹਾਂ, ਉਹਦੇ ਨਾਲ ਇਹਨੂੰ ਗਰਮੈਸ਼ ਮਿਲਦੀ ਆ, ਨਹੀਂ ਇਹ ਠੰਡਾ ਹੋ ਜਾਂਦਾ, ਉਹਦੇ ਨਾਲ ਵੀ ਥੋੜ੍ਹੀ ਜਿਹੀ ਠੰਡਾ ਹੋ ਕੇ ਵੀ ਇਹ ਘੱਟ ਚੱਲਦਾ। ਹੁਣ ਜਿਵੇਂ ਅੱਜ ਕੱਲ੍ਹ ਦੇ ਗੋਬਰ ਗੈਸ ਨੇ, ਉਹ ਲੋਕਾਂ ਦੇ ਬਹੁਤ ਘੱਟ ਚੱਲਦੇ ਨੇ, ਪਰ ਸਾਡਾ ਗੋਬਰ ਗੈਸ ਬਹੁਤ ਜ਼ਿਆਦਾ ਚੱਲਦਾ। ਅਤੇ ਇਹਨੂੰ ਬਣੇ ਨੂੰ ਪੱਚੀ ਸਾਲ ਹੋ ਗਏ ਅਤੇ ਅੱਜ ਤੱਕ ਕਦੇ ਵੀ ਇਹਦੀ ਅਸੀਂ ਰਿਪੇਅਰ ਨਹੀਂ ਕਰਵਾਈ ਹੈਗੀ। ਅਤੇ ਬਹੁਤ ਜ਼ਿਆਦਾ ਵਧੀਆ, ਜਿਵੇਂ ਕਿ ਅਸੀਂ ਸਬਜ਼ੀ, ਰੋਟੀ, ਪਾਣੀ, ਚਾਹ ਅਤੇ ਹੋਰ ਤਾਂ ਹੋਰ ਲੇਟੀ ਵੀ ਇਹ 'ਤੇ ਬਣਾਉਂਦੇ ਹਾਂ, ਸਾਗ, ਦਾਲ। ਕਦੇ ਵੀ ਅਸੀਂ ਦੂਸਰਾ ਗੈਸ ਯੂਜ਼ ਨਹੀਂ ਕੀਤਾ ਕਦੇ ਵੀ ਢੋਲੀ ਵਾਲਾ, ਅਤੇ ਹਮੇਸ਼ਾ ਇਹ 'ਤੇ ਕੰਮ ਕਰਦੇ।